ਚਾਚੀ, ਗਿਆਰਾਂ ਬਾਰਾਂ ਵੱਜ ਗਏ ਆ, ਸੋਣਾ ਨਹੀਂ ਤੁਸੀਂ?
ਨਾ ਪਾਈ ਆ। ਰੋਕਾ ਕੀਤਾ।
ਵਿਆਹ ਦੀ ਤਿਆਰੀ ਕਰੇ ਕਰਦੇ ਆ। ਆਹ ਸੂਟ ਦਿਖਾਓ ਕਿਹਦੇ ਕਿਹਦੇ ਪੈਕ ਕੀਤੇ ਆ। ਇਹ ਜੇਠ ਜਠਾਣੀ, ਉਹ ਇੱਧਰ ਕਰ ਮਾੜਾ ਜਿਹਾ।
ਉਹ ਚਾਚੀ।
ਮਾਸੀ ਮਾਸੜ।
ਹਾਂ।
ਤੇ ਇਹ ਨਾਨਾ ਨਾਨੀ।
ਇਹ ਵਿੱਚ ਪਾਣੀਆਂ ਪਰਚੀਆਂ ਦੇ।
ਇਹ ਆਪਾਂ ਪਹਿਲਾਂ ਹੀ ਵੀਡੀਓ ਪਜਾ ਦੇਣੀ ਹੈ। ਆਪਣਾ ਸੂਟ ਚੈੱਕ ਕਰ ਲਓ ਵੀ।
ਆਹੋ।
ਇਹ ਕੌਣ ਹੈ ਤੈਨੂੰ? ਇਹ ਕਿਹਦਾ ਨਾਂ ਹੈ?
ਕੈਂਚੀ ਲਿਆ ਕੁਛ, ਕੈਂਚੀ ਲਿਆ।
ਜਠੇਰੀ ਮਾਤਾ ਮਈਆ ਰਾਣੀ ਹਨਾ। ਹੋਰ ਰਹਿ ਨਹੀਂ ਰਵਾਰਾ ਰਵਾਰੀ।
ਰੀਵਨ ਬੰਨੋ। ਰੀਵਨ ਬੰਨੋ ਚੂੜੀਆਂ ਨੂੰ।
ਰਵਾਰਾ ਰਵਾਰੀ।
ਹੈ ਕਿੱਥੇ ਰੀ?
ਉਹ ਕਿਹੜਾ ਹੈ ਚਾਚੀ?
ਕੈਂਚੀ ਲੈ।
ਚਾਚੀ, ਇਹ ਕਿਹੜਾ ਸੂਟ ਹੈ?
ਚਾਚੀ ਛੱਡ ਦੋ।
ਉਹਦੇ ਨਾਲ ਨਾ।
ਫੂਫਾ ਫੂਫੀ। ਲਓ ਜੀ, ਸੂਟ ਸਾਰਿਆਂ ਦੇ ਪੈਕ ਹੋ ਗਏ। ਇਹ ਨੋਗੇ ਆ, ਨੋਗੇ। ਮਾਮੀ ਮਾਮਾ।
ਚਲੋ ਵਿੱਚ।
ਮਾਮੀ ਮਾਮਾ ਦੇ ਦੋ ਸੂਟ, ਇਹ ਵੀ ਮਾਮੀ ਮਾਮਾ। ਅੱਛਾ, ਤਿੰਨ ਮਾਮੀਆਂ, ਤਿੰਨਾਂ ਮਾਮੀਆਂ ਦੇ ਆ ਜੀ। ਮਾਮੀ ਮਾਮਾ ਇੱਕ, ਮਾਮੀ ਮਾਮਾ ਚਾਰ।
ਬਸ।
ਉਹ ਕਿੰਨੇ ਮਾਮੀ ਮਾਮਾ? ਚਾਰ ਮਾਮੀਆਂ ਦੇ ਸੂਟ ਹੈ ਜੀ। ਤੇ ਆਹ ਹੈਗੇ ਬੂਆ ਬੋਈਆ, ਨਣਦ ਨਣਦੋਈਆ।
ਬਿੰਦੀਆਂ ਦਾ ਪੱਤਾ ਫੜਾਈ।
ਇਹ ਵੀ ਨਣਦ ਨਣਦੋਈਆ। ਕਿਆ ਬਾਤਾਂ! ਨੋਗੇ ਪੈਕ ਹੋ ਗਏ ਆ।
ਇਹ ਫਿਰ
ਚਾਚੀ, ਕਿੱਦਾਂ ਫਿਰ? ਵੈਰੀ ਨਾਈਸ ਕਰਦੇ ਇੱਕ ਵਾਰੀ। Very nice.
ਆਲੀ ਵਾਲੀ।
ਟਾਈਮ ਕਿੰਨਾ ਹੋ ਗਿਆ?
ਵਿਆਹ ਹੋ ਲੈਣ ਦੋ ਪਹਿਲਾਂ, ਫੇਰ ਪਾਇਓ।
ਕਿੰਨਾ ਟਾਈਮ ਹੋ ਗਿਆ? ਬਾਰਾਂ ਵੱਜ ਗਏ ਆ ਤੇ ਬਾਰਾਂ ਵਜੇ ਨੋਗੇ ਪੈਕ।